Print media, social media, media ਦੇ ਹਰ ਪਲੇਟਫਾਰਮ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਵੀ ਕਰਦਾ, ਸਵਾਗਤ ਵੀ ਕਰਦਾ। ਤੁਸੀਂ ਛੋਟੇ ਜਿਹੇ ਸੱਦੇ ਦੇ ਉੱਤੇ ਐਡੀ ਵੱਡੀ ਤਾਦਾਦ ਦੇ ਵਿੱਚ ਅੱਜ ਉਰੇ ਪਹੁੰਚੇ ਹੋ ਚੰਡੀਗੜ੍ਹ ਵਿਖੇ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਹ ਬੜੀ ਅਹਿਮ ਪ੍ਰੈਸ ਕਾਨਫਰੰਸ ਹੈ ਔਰ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਅਸੀਂ ਪੂਰੇ ਪੰਜਾਬ ਨੂੰ ਇੱਕ ਇੱਕ ਜਿਹੜੀ ਸਾਡਾ ਮਿਸ਼ਨ ਹੈ, ਜੋ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਪ੍ਰਤੀ ਮਿਸ਼ਨ ਹੈ, ਜੋ ਸੋਚ ਹੈ, ਅਸੀਂ ਉਹਨੂੰ ਦੱਸਣਾ ਚਾਹੁੰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਸਾਡੀ ਸਰਕਾਰ ਦਾ ਇੱਕ ਮੇਨ ਮੋਟਿਵ ਹੈ ਕਿ ਹਰ ਵਰਗ ਨੂੰ ਉੱਚਾ ਚੱਕਣਾ, ਹਰ ਵਰਗ ਨੂੰ ਨਾਲ ਲੈ ਕੇ ਚੱਲਣਾ ਔਰ ਖਾਸ ਤੌਰ ਤੇ ਜਿਹੜਾ ਸਾਡਾ, ਕਿਉਂਕਿ ਪੰਜਾਬ ਹੈ ਜਿਹੜਾ ਜ਼ਿਆਦਾਤਰ ਸਾਡਾ ਪੰਜਾਬ ਪਿੰਡਾਂ 'ਚ ਵੱਸਦਾ, ਸੋ ਪਿੰਡਾਂ ਦੇ ਪ੍ਰਤੀ ਜੋ ਸਾਡੇ ਪਿੰਡਾਂ ਦੇ ਵਿਕਾਸ ਦੇ ਪ੍ਰਤੀ ਜੋ ਸਾਡੀ ਸੋਚ ਹੈ, ਉਹ ਬੜੀ ਸੁਹਿਰਦ ਹੈ। ਅਸੀਂ, ਤੁਸੀਂ ਸਾਰੇ ਜਣੇ ਜਾਣਦੇ ਹੋ, ਅਸੀਂ ਇਕੱਤੀ ਸੌ ਦੇ ਕਰੀਬ, ਇਕੱਤੀ ਸੌ, ਇਕੱਤੀ ਸੌ ਦੇ ਕਰੀਬ ਲਗਭਗ ਅਸੀਂ ਪਲੇਗਰਾਊਂਡ ਬਣਾ ਰਹੇ ਹਾਂ ਪੂਰੇ ਪੰਜਾਬ ਦੇ ਅੰਦਰ। ਔਰ ਉਹ ਪਲੇਗਰਾਊਂਡ ਆਮ ਪਲੇਗਰਾਊਂਡ ਨਹੀਂ ਨੇ, ਉਹ ਪਲੇਗਰਾਊਂਡ ਮਾਡਲ ਪਲੇਗਰਾਊਂਡ ਹੈ, ਜਿਹੜੇ ਆਪਣੇ ਆਪ ਦੇ ਵਿੱਚ ਬੜੇ ਆਲਾ ਦਰਜੇ ਦੇ ਪਲੇਗਰਾਊਂਡ ਹੈ। ਉਹ ਪਲੇਗਰਾਊਂਡ ਦੇ ਵਿੱਚ ਕਿਸੇ ਪਲੇਗਰਾਊਂਡ ਦੇ ਵਿੱਚ ਫੁੱਟਬਾਲ ਦਾ ਕੋਰਟ ਹੋਊਗਾ, ਕਿਸੇ ਪਲੇਗਰਾਊਂਡ ਦੇ ਵਿੱਚ ਬਾਸਕਟਬਾਲ ਦਾ ਕੋਰਟ ਹੋਊਗਾ, ਕਿਸੇ ਦੇ ਵਿੱਚ ਹਾਕੀ ਦਾ ਕੋਰਟ ਹੋਊਗਾ। ਐਦਾਂ ਅਲੱਗ-ਅਲੱਗ ਜਿੰਨੀਆਂ ਗੇਮਸ ਨੇ ਉਹਦੇ ਕੋਰਟਸ ਬਣਾ ਕੇ ਅੰਦਰ ਔਰ ਅੰਦਰ ਵਾਸ਼ਰੂਮ ਬਣਾ ਕੇ, ਜਿਹੜੇ ਸਾਡੇ ਮੁੰਡੇ ਨੇ ਮੁੰਡਿਆਂ ਲਈ ਅਲੱਗ, ਕੁੜੀਆਂ ਲਈ ਅਲੱਗ ਵਾਸ਼ਰੂਮ ਦੀ ਫੈਸਿਲਿਟੀ ਦੇ ਕੇ, ਪ੍ਰੋਪਰ ਅੰਦਰ ਮੱਡ ਟਰੈਕ ਬਣਾ ਕੇ, ਲਾਈਟਨਿੰਗ ਰਾਤ ਨੂੰ ਵੱਡੀਆਂ ਜਿਹੜੀਆਂ ਸਰਚ ਲਾਈਟਸ ਹੁੰਦੀਆਂ ਵੱਡੀਆਂ ਵਾਲੀਆਂ, ਉਹ ਲਾਈਟਸ ਲਗਾ ਕੇ, ਮਤਲਬ ਬੜੇ ਹੀ ਸ਼ਾਨਦਾਰ ਮਾਡਲ ਪਲੇਗਰਾਊਂਡ ਇਕੱਤੀ ਸੌ ਪਲੇਗਰਾਊਂਡ ਹੈ ਜਿਹੜਾ ਅਸੀਂ ਤਿਆਰ ਕਰ ਰਹੇ ਹਾਂ। ਹੁਣ ਬੜਾ ਵੱਡਾ ਸਵਾਲ ਸੀ ਕਿ ਅਸੀਂ ਤਾਂ ਇਹ ਟੀਚਾ ਮਿੱਥ ਲਿਆ ਸੀ ਕਿ ਪੰਜਾਬ ਦੇ ਇਸ ਬੁਨਿਆਦੀ ਢਾਂਚੇ ਨੂੰ ਖੜਾ ਕਰਨ ਦੇ ਲਈ ਦਿਨ ਰਾਤ ਇੱਕ ਕਰਨਾ। ਤਾਂ ਅਸੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਪਾਸ ਸਾਹਿਬ ਬੇਨਤੀ ਕੀਤੀ ਕਿ ਜਿਵੇਂ ਤੁਸੀਂ ਜਦੋਂ ਸੜਕਾਂ ਬਣਾਉਣੀਆਂ ਸ਼ੁਰੂ ਕੀਤੀਆਂ ਸੀ ਪੰਜਾਬ ਦੀਆਂ ਸਾਰੀਆਂ, ਤਾਂ ਤੁਸੀਂ ਇੱਕ ਫਲਾਈਂਗ ਸਕੈਡ ਦਾ ਗਠਨ ਕੀਤਾ ਸੀ। ਉਹ ਫਲਾਈਂਗ ਸਕੈਡ ਕੀ ਕਰਦੀ ਸੀ ਕਿ ਜਗ੍ਹਾ ਜਗ੍ਹਾ ਜਾ ਕੇ ਜਿਹੜੀ ਸੜਕ ਬਣਦੀ ਸੀ ਉਹਦੇ ਸੈਂਪਲ ਭਰਦੀ ਸੀ ਔਰ ਜਿੱਥੇ ਕਿਤੇ ਖਾਮੀ ਪਾਈ ਜਾਂਦੀ ਸੀ ਜਾਂ ਤਾਂ ਉਸ ਸੰਬੰਧਿਤ ਜਗ੍ਹਾ ਦੇ ਉੱਤੇ ਜਿਹੜਾ ਵੀ ਬੰਦਾ ਜਾਣੀ ਕਿ ਦੋਸ਼ੀ ਪਾਇਆ ਜਾਂਦਾ ਸੀ ਉਹਦੇ ਤੇ ਕਾਰਵਾਈ ਕੀਤੀ ਜਾਂਦੀ ਸੀ ਸਖਤ, ਤੇ ਉਹ ਜਿਹੜੀ ਸੜਕ ਹੁੰਦੀ ਸੀ ਉਹ ਨਵੇਂ ਸਿਰਿਓਂ ਦੁਬਾਰਾ ਫੇਰ ਕਈ ਜਗ੍ਹਾ ਤੇ ਬਣਵਾਈ ਗਈ ਹੈ। ਐਦਾਂ ਹੀ ਅਸੀਂ ਇਹ ਸੋਚਿਆ ਵੀ ਕੱਲ੍ਹ ਨੂੰ ਇਕੱਤੀ ਸੌ ਪਲੇਗਰਾਊਂਡਾਂ ਦੇ ਉੱਤੇ ਜਿੱਥੇ ਅਪਾਰ ਧਨ ਖਰਚ ਹੋਣਾ ਹੈ, ਪੰਜਾਬ ਸਰਕਾਰ ਨੇ ਇੱਕ ਸੁਪਨਾ ਵੀ ਸੋਚਿਆ ਕਿ ਜਿਹੜੀ ਨੌਜਵਾਨੀ ਹੈ, ਪੰਜਾਬ ਦੀ ਨੌਜਵਾਨੀ, ਨੌਜਵਾਨੀ ਨੂੰ ਜੇਕਰ ਨਸ਼ਿਆਂ ਤੋਂ ਮੋੜਨਾ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਦੀ ਸਾਡੀ ਸੈਕੰਡ ਫੇਜ਼ ਦੀ ਸ਼ੁਰੂਆਤ ਹੋ ਚੁੱਕੀ ਹੈ। ਯੁੱਧ ਨਸ਼ਿਆਂ ਵਿਰੁੱਧ ਸੈਕੰਡ ਫੇਜ਼ ਦੇ ਵਿੱਚ ਅਸੀਂ ਟੋਟਲੀ ਪੰਜਾਬ ਦੇ ਅੰਦਰੋਂ ਨਸ਼ੇ ਨੂੰ ਐਲੀਮੀਨੇਟ ਕਰਨਾ ਹੈ। ਤਾਂ ਅਸੀਂ ਪੁਰਾਣੇ ਜਿਹੜੇ ਬੱਚੇ ਕੋਈ ਇਹਦੇ ਆਦੀ ਹੋ ਗਏ ਸੀ, ਜਿਹੜੇ ਪੇਸ਼ੈਂਟ ਹੋ ਗਏ ਸੀ, ਜੇ ਉਹਨਾਂ ਨੂੰ ਵੀ ਮੁੱਖ ਧਾਰਾ 'ਚ ਲੈ ਕੇ ਆਉਣਾ, ਜਾਂ ਸਾਡੀ ਨਵੀਂ ਯੁਵਾ ਪੀੜ੍ਹੀ ਜਿਹੜੀ ਕਿਤੇ ਗਲਤੀ ਨਾਲ ਵੀ ਇਸ ਮਾੜੀ ਅਲਾਮਤ ਦੀ ਸ਼ਿਕਾਰ ਨਾ ਹੋ ਜਾਵੇ, ਜੇਕਰ ਉਹਨੂੰ ਬਚਾ ਕੇ ਰੱਖਣਾ ਤੱਤੀਆਂ ਹਵਾਵਾਂ ਤੋਂ, ਤਾਂ ਸਾਨੂੰ ਉਹ ਬੱਚਿਆਂ ਨੂੰ ਗੇਮ ਦੇਣੀ ਪਊਗੀ, ਸਾਨੂੰ ਉਹਨਾਂ ਦੀ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਖੇਲ ਲੈ ਕੇ ਆਉਣੀ ਪਊਗੀ, ਖੇਲਾਂ ਲੈ ਕੇ ਆਉਣੀਆਂ ਪੈਣਗੀਆਂ। ਤਾਂ ਉਹਨਾਂ ਬੱਚਿਆਂ ਦੀ ਜ਼ਿੰਦਗੀ 'ਚ ਖੇਲਾਂ ਲੈ ਕੇ ਆਉਣ ਦੇ ਲਈ ਉਸ ਮਕਸਦ ਦੇ ਨਾਲ ਇਹ ਪਲੇਗਰਾਊਂਡ ਤਿਆਰ ਕੀਤੇ ਜਾ ਰਹੇ ਹੈ। ਜਦੋਂ ਕੋਈ ਬੱਚਾ ਇਹਨਾਂ ਖੇਡ ਮੈਦਾਨ